ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। IRCC ਨੇ ਨਵੇਂ express entry draw ਵਿੱਚ PNP ਉਮੀਦਵਾਰਾਂ ਨੂੰ ਸੱਦਾ ਦਿੱਤਾ। ਇਮੀਗ੍ਰੇਸ਼ਨ, ਸ਼ਰਨਾਰਥੀ ਐਂਡ ਸਿਟੀਜ਼ਨਸ਼ਿਪ ਕੈਨੇਡਾ IRCC ਨੇ ਸਭ ਤੋਂ ਤਾਜ਼ਾ express entry draw ਵਿੱਚ ਅਪਲਾਈ ਕਰਨ ਲਈ ITAs ਜਾਰੀ ਕੀਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP draw ਵਿੱਚ 174 ITA ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ CRS score 816 ਦੀ ਲੋੜ ਹੁੰਦੀ ਹੈ। ਇਹ ਦੂਜਾ ਲਗਾਤਾਰ ਜਿੱਥੇ ਇਹ express entry draw ਕੱਢਿਆ ਗਿਆ ਤੇ ਪਿਛਲੇ ਹਫ਼ਤੇ Canadian experience class CEC program ਵਿੱਚ ਉਮੀਦਵਾਰਾਂ, PNP ਉਮੀਦਵਾਰਾਂ ਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਕੁੱਲ 1933 ITA ਜਾਰੀ ਕੀਤੇ ਗਏ ਸਨ। IRCC ਦੀ ਨਵੀਂ ਇਮੀਗ੍ਰੇਸ਼ਨ ਪੱਧਰੀ ਯੋਜਨਾ ਦੇ ਅਨੁਸਾਰ express entry ਪ੍ਰਣਾਲੀ ਰਾਹੀਂ ਇਮੀਗ੍ਰੇਸ਼ਨ ਲਈ ਸੰਘੀ ਟੀਚੇ ਅਗਲੇ ਸਾਲ ਵਧਾਉਣ ਦੇ ਸੈੱਟ ਕੀਤੇ ਗਏ ਨੇ। ਇਮੀਗ੍ਰੇਸ਼ਨ ਵਿਭਾਗ ਅਗਲੇ ਸਾਲ ਕੈਨੇਡਾ ਵਿੱਚ 1,24,680 express entry ਉਮੀਦਵਾਰਾਂ ਦਾ ਸਵਾਗਤ ਕਰਨ ਦੀ ਉਮੀਦ ਕਰ ਰਿਹਾ ਹੈ। ਇਸ ਤੋਂ ਇਲਾਵਾ ਇਹਨਾਂ ਵਿੱਚੋਂ 82,000 ਤੋਂ ਵੱਧ ਦਾਖਲੇ ਕੈਨੇਡਾ ਵਿੱਚ express entry ਉਮੀਦਵਾਰਾਂ ਲਈ ਇੱਕ ਨਵੀਂ ਸ਼੍ਰੇਣੀ ਨੂੰ ਸਮਰਪਿਤ ਕੀਤੇ ਜਾਣਗੇ, ਜਿਸ ਨੂੰ ਇਨ ਕੈਨੇਡਾ ਫੋਕਸ ਸ਼੍ਰੇਣੀ ਵਜੋਂ ਜਾਣਿਆ ਜਾਂਦਾ ਹੈ। ਇਸ ਸ਼੍ਰੇਣੀ ਵਿੱਚ ਮੁੱਖ ਤੌਰ ਤੇ express entry ਪੂਲ ਵਿੱਚ CEC ਉਮੀਦਵਾਰਾਂ ਨੂੰ ਸ਼ਾਮਲ ਕੀਤਾ ਜਾਵੇਗਾ, ਪਰ ਇਸ ਵਿੱਚ Federal Skilled Worker Program, Federal Skilled Trade Program ਅਤੇ PNP online Express Entry stream ਦੇ ਉਮੀਦਵਾਰ ਵੀ ਸ਼ਾਮਲ ਹੋ ਸਕਦੇ ਨੇ। ਨਵੀਂ ਪੱਧਰੀ ਯੋਜਨਾ ਦੇ ਅਨੁਸਾਰ ਬਾਕੀ ਬਚੇ 41,727 PR ਸੰਘੀ ਆਰਥਿਕ ਤਰਜੀਹਾਂ ਸ਼੍ਰੇਣੀ ਲਈ ਰਾਖਵੇਂ ਰੱਖੇ ਗਏ ਨੇ। ਇਹ ਸ਼੍ਰੇਣੀ express entry ਪੂਲ ਵਿੱਚ ਉਹਨਾਂ ਉਮੀਦਵਾਰਾਂ ਨੂੰ ਸੱਦਾ ਦੇਵੇਗੀ ਜਿਨ੍ਹਾਂ ਕੋਲ ਕੈਨੇਡੀਅਨ ਲੇਬਰ ਮਾਰਕੀਟ ਵਿੱਚ ਇਨ ਡਿਮਾਂਡ ਪੇਸ਼ਿਆਂ ਤੇ ਕਿੱਤਿਆਂ ਵਿੱਚ ਪੇਸ਼ੇਵਰ ਅਨੁਭਵ ਨੇ। express entry ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ: CEC, FSWP ਅਤੇ FSTP। ਇਹਨਾਂ ਪ੍ਰੋਗਰਾਮਾਂ ਵਿੱਚ ਉਮੀਦਵਾਰਾਂ ਦਾ ਮੁਲਾਂਕਣ CRS ਦੁਆਰਾ ਕੀਤਾ ਜਾਂਦਾ, ਜੋ ਮਨੁੱਖੀ ਪੂੰਜੀ ਕਾਰਕਾਂ ਜਿਵੇਂ ਕਿ ਉਮਰ, ਭਾਸ਼ਾ, ਪੇਸ਼ੇ, ਹੁਨਰ, ਸਿੱਖਿਆ, ਕੰਮ ਦੇ ਤਜਰਬੇ ਦੇ ਆਧਾਰ ਤੇ ਸਕੋਰ ਨਿਰਧਾਰਤ ਕਰਦਾ। ਕੈਨੇਡਾ ਵਿੱਚ ਭੈਣ ਭਰਾ, ਜੀਵਨ ਸਾਥੀ, ਸਾਥੀ ਨਾਲ ਅਰਜ਼ੀ ਦੇਣਾ ਜਾਂ ਫਿਰ ਕੈਨੇਡਾ ਵਿੱਚ ਵਿਦੇਸ਼ਾਂ ਤੋਂ ਸਿੱਖਿਆ ਅਤੇ ਕੰਮ ਦੇ ਤਜਰਬੇ ਨੂੰ ਜੋੜਨ ਦੇ ਵਾਧੂ ਅੰਕ ਦਿੱਤੇ ਜਾ ਸਕਦੇ ਨੇ। ਜਿਨ੍ਹਾਂ ਉਮੀਦਵਾਰਾਂ ਨੇ ਇੱਕ ਵਧੀ ਹੋਈ PNP stream ਰਾਹੀਂ ਸੂਬਾਈ ਨਾਮਜ਼ਦ ਪ੍ਰਾਪਤ ਕੀਤੀ ਹੈ, ਉਹ 600 ਦੇ CRS point ਪ੍ਰਾਪਤ ਕਰ ਸਕਦੇ ਨੇ, ਜਿਸ ਨਾਲ ITA ਪ੍ਰਾਪਤ ਕਰਨ ਦੀ ਸੰਭਾਵਨਾ ਵਿੱਚ ਮਹੱਤਵਪੂਰਨ ਵਾਧਾ ਹੁੰਦਾ ਹੈ। ਉੱਚਤਮ CRS score ਵਾਲੇ ਉਮੀਦਵਾਰਾਂ ਨੂੰ ਭਵਿੱਖ ਵਿੱਚ express entry draw ਵਿੱਚ ITA ਪ੍ਰਾਪਤ ਕਰਨ ਦੀ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ, ਬਸ਼ਰਤੇ ਕਿ ਖਾਸ ਡਰਾਅ ਦੇ ਮਾਪਦੰਡ ਪੂਰੇ ਹੋ ਸਕਣ।
ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।